ਤੇ ਉਧਰ ਆਮ ਆਦਮੀ ਵਾਲਿਆਂ ਦੇ ਇਸ ਤਰ੍ਹਾਂ ਜਾ ਰਹੇ ਜਿਸ ਤਰ੍ਹਾਂ ਕਿਸੇ ਭੋਗ ਪਰ ਜਾ ਰਹੇ ਹੋ। ਸੋਗ ਪਏ ਹੋਏ ਐ। ਥੋੜੀ ਦੇਰ ਬਾਅਦ, ਅਬ ਕੁਝ ਦਿਨ ਰਹਿ ਗਏ ਐ, ਇਹ ਜਿਹੜੇ ਬਿਸਤਰੇ ਐ ਗੋਲ ਹੋਣੇ ਸ਼ੁਰੂ ਹੋ ਜਾਣੇ। Bhagwant Maan ਦੇ ਰਾਜ ਦੇ ਦਿਨ ਪੂਰੇ ਹੋ ਗਏ ਐ। ਹੁਣ ਵੀ ਆਪਸ ਚ ਪਾਟੋ ਧਾੜ ਹੋਏ ਵੇ ਐ। Bhagwant Maan ਨੇ ਇੱਕ ਆਜ਼ਾਦ ਖੜਾ ਕਰਤਾ, ਕੇਜਰੀਵਾਲ ਨੇ ਉਹ ਦੂਸਰੇ ਨੂੰ ਟਿਕਟ ਦੇਤੀ ਤੇ ਆਪਸ ਦੇ ਵਿੱਚ ਲੜੀ ਜਾਂਦੇ ਐ। ਜੇ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਉਹ ਜਿੱਤ ਗਿਆ ਤਾਂ ਉਹਨਾਂ ਨੇ Bhagwant Maan ਤਾਰਨਾ ਕਿ ਇਹ ਸਾਨੂੰ ਹਰਾ ਰਿਹਾ ਸੀ ਬੰਦਾ ਖੜਾ ਕਰਕੇ। ਜੇ ਉਹਦਾ ਬੰਦਾ ਜਿੱਤ ਗਿਆ, ਉਹਨਾਂ ਨੇ ਕਹਿਣਾ ਤਾਂ ਸਾਡਾ ਬੰਦਾ ਹਰਾਤਾ, ਇਹਨੂੰ ਫੇਰ ਵੀ ਤਾਰ ਦੇਣਾ। ਜੇ ਕਾਲਾ ਢਿੱਲੋਂ ਜਿੱਤ ਗਿਆ, ਉਹਨਾਂ ਨੇ ਕਹਿਣਾ ਤਾਂ ਸਾਡੇ ਬੇੜਾ ਗਰਕ ਕਰਤਾ, ਤੇਰੇ ਕਰਕੇ ਅਸੀਂ ਹਾਰ ਗਏ, ਉਹਨੇ ਫੇਰ ਵੀ ਤਾਰ ਦੇਣਾ। ਇਹ ਨਹੀਂ ਬਚਦਾ ਹੁਣ, ਇਹ ਤਾਂ ਗਿਆ ਹੀ ਗਿਆ Bhagwant Maan ਤਾਂ। ਇੱਕ ਬੁੱਢਾ ਕਹਿੰਦਾ ਮੈਨੂੰ ਪਿੱਛੇ, ਕਹਿੰਦਾ ਮੈਂ ਇਹਨੂੰ ਇਹ ਪੁੱਛਣਾ ਵੀ ਪਹਿਲਾਂ ਤਾਂ ਤੈਨੂੰ ਦਿਲ ਨਾ ਦਿੰਦੇ, ਜੇ ਦਿਲ ਦਿੱਤਾ ਸੀ ਤਾਂ ਢਿੱਲ ਨਾ ਦਿੰਦੇ, ਤੇਰੇ ਥਾਂ ਤੇ ਹੋਰ ਜੇ ਹੁੰਦਾ ਕਸਮ ਹੈ ਰੱਬ ਦੀ ਛਿੱਲ ਨਾ ਦਿੰਦੇ। ਲੁੱਟ ਕੇ ਖਾ ਗਏ ਪੰਜਾਬ ਨੂੰ, ਬੁਰਾ ਹਾਲ ਕਰਤਾ ਪੰਜਾਬ ਦਾ। ਕਿਸਾਨੀ ਖੇਤਾਂ 'ਚ ਰੁ- ਇਹਦੇ 'ਚ ਰੁਲ ਰਹੀ ਹੈ ਮੰਡੀਆਂ ਦੇ ਵਿੱਚ, ਮਜ਼ਦੂਰ ਦਾ ਬੁਰਾ ਹਾਲ ਹੈ, ਕਰਮਚਾਰੀ ਸੜਕਾਂ ਪਰ ਧਰਨੇ ਲਾਈ ਬੈਠੇ ਹੈ। ਜਿਹੜਾ ਕਹਿੰਦਾ ਸੀ ਇੱਕ ਇੱਕ ਦਾਣਾ ਚੱਕੂਗਾ, ਸਾਰੀਆਂ ਫਸਲਾਂ ਤੇ ਮੈਂ ਐਮਐਸਪੀ ਦਊਂਗਾ, ਸਾਰੀਆਂ ਫਸਲਾਂ ਤੇ ਪੂਰਾ ਭਾਅ ਮਿਲੂਗਾ, ਤੁਸੀਂ ਸਾਨੂੰ ਆ ਜਾਣ ਦਿਓ ਬਾਈ ਦੇ ਵਿੱਚ, ਫੇਰ ਤੁਸੀਂ ਦੇਖਿਓ ਕਿਸਾਨ ਮਾਲਾ ਮਾਲ ਹੋ ਜਾਊਗਾ। ਅੱਜ ਕਿਸਾਨ ਦਾ ਪੁੱਤ ਬਣ ਕੇ ਸਭ ਤੋਂ ਜ਼ਿਆਦਾ ਕਿਸਾਨ ਨੂੰ ਕੁੱਟ ਰਿਹਾ ਪੰਜਾਬ ਦੇ ਵਿੱਚ। ਕਹਿੰਦਾ ਇਹ ਵਜ੍ਹਾ ਲੱਭਦੇ ਆ, ਜਗ੍ਹਾ ਨਹੀਂ ਲੱਭਦੇ। ਵਜ੍ਹਾ ਕੋਈ ਨਹੀਂ, ਧਰਨਾ ਜਗ੍ਹਾ ਦਿੰਦੇ ਆ। ਜਿ ਇੱਥੇ ਆਪਣੇ ਏਰੀਏ 'ਚ ਤਾਂ ਇੱਕ ਮਾਰ ਹੀ ਦਿੱਤਾ ਸੀ ਕਿਸਾਨ, ਇਹਨਾਂ ਨੇ ਡਾਂਗਾ ਮਾਰ ਮਾਰ ਕੇ, ਬਾਅਦ ਚ ਪੁਲਿਸ ਦੇ ਰਾਹੀਂ ਸਮਝੌਤਾ ਕਰ ਲਿਆ। ਕਿਸਾਨੀ ਅੱਜ ਇਹ ਡੋਬਣ ਤੇ ਲੱਗੇ ਹੋਏ ਦੋਨੇ ਸਰਕਾਰਾਂ ਰਲ ਕੇ, ਬੀਜੇਪੀ ਤੇ ਆਮ ਆਦਮੀ ਇੱਕੋ ਥਾਲੀ ਦੇ ਚੱਟੇ ਵੱਟੇ ਐ। ਤੁਸੀਂ ਮੋਦੀ ਨੂੰ ਕੱਢ ਲਓ, ਆ ਜਿਹੜਾ ਦੂਸਰਾ ਕੇਜਰੀਵਾਲ ਨੂੰ ਪਾ ਲਓ, ਗੱਲ ਇੱਕੋ ਹੀ ਹੈ, ਦੋਵੇਂ ਰਲ ਕੇ ਚੱਲਦੇ ਐ। Bhagwant Maan ਜਿਹੜੇ ਨੂੰ ਆਪਾਂ ਨੇ ਚਾਵਾਂ ਦੇ ਨਾਲ ਮੁੱਖ ਮੰਤਰੀ ਬਣਾਇਆ ਸੀ ਵੀ ਚੁਟਕਲੇ ਸੁਣਾ ਕੇ ਵਧੀਆ ਕਰਦਾ, ਸ਼ਾਇਦ ਉਧਰ ਵੀ ਕਰ ਦੂਗਾ। ਮੈਂ ਤਾਂ ਕਿਹਾ ਸੀ ਵੀ ਸਟੇਜ ਚਲਾਉਣ ਦੇ ਵਿੱਚ ਔਰ ਸਟੇਟ ਚਲਾਉਣ ਦੇ ਵਿੱਚ ਬਹੁਤ ਫਰਕ ਹੈ। ਇਹ ਸਟੇਜ ਚਲਾ ਸਕਦਾ, ਸਟੇਟ ਨਹੀਂ ਚੱਲਣੀ। ਲੇਕਿਨ ਲੋਕ ਨਹੀਂ ਮੰਨੇ। ਮੈਂ ਕਿਹਾ ਸ਼ਰਾਬੀ ਹੈ, ਕਹਿੰਦੇ ਸ਼ਰਾਬ ਤਾਂ ਪੀਂਦੇ ਹੀ ਹੁੰਦੇ ਆ। ਮੈਂ ਕਿਹਾ ਐਬੀ ਹੈ, ਕਹਿੰਦੇ ਐਬ ਕਰਦੇ ਹੀ ਹੁੰਦੇ ਆ। ਸੁਣਿਓ ਕਿਸੇ ਨੇ ਨਹੀਂ, ਆਖਰ ਇਹਨੂੰ ਬਣਾਤਾ। ਮੈਂ ਤਾਂ ਜਦ ਵੀ ਕਿਹਾ ਸੀ ਵੀ ਯਾਰ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਬਣਾਉਂਦਾ, ਤੁਸੀਂ ਪੰਜਾਬ ਸੰਭਾਲਣ ਲੱਗੇ ਹੋ।
ਲੇਕਿਨ ਪੰਜਾਬ ਸੰਭਾਲਤਾ। ਤਿੰਨ ਸਾਲ ਤੇ ਪੰਜਾਬ ਦਾ ਨੁਕਸਾਨ ਹੋ ਰਿਹਾ ਔਰ ਬਹੁਤ ਜ਼ਿਆਦਾ ਹੋ ਰਿਹਾ। ਕਿਸਾਨੀ ਨੂੰ ਇਸ ਕਰਕੇ ਡੋਬ ਰਹੇ ਹੈ ਕਿ ਜੇ ਕਿਸਾਨੀ ਡੁੱਬ ਗਈ ਤਾਂ ਪੰਜਾਬ ਡੁੱਬ ਜਾਣਾ। ਇਹ ਕੁਝ ਹੀ ਸਿਆਸਤ ਦੇ ਨਾਲ ਉੱਪਰਲੀ ਸਰਕਾਰ ਹੈ ਜਿਹੜੀ, ਇਹਨਾਂ ਦੇ ਨਾਲ ਇਹਨਾਂ ਨੂੰ ਪਿੱਠੂ ਬਣਾਇਆ ਹੋਇਆ ਆਪਣੇ। ਤੇ Bhagwant Maan ਤਾਂ ਜਾ ਕੇ ਗੋਡੇ ਟੇਕ ਕੇ ਆਇਆ ਕਿ ਮੈਨੂੰ ਬਣਾਈ ਰੱਖੋ, ਜੋ ਮਰਜ਼ੀ ਕਰੀ ਜਾਓ, ਜਿਸ ਤਰ੍ਹਾਂ ਮਰਜ਼ੀ ਪੰਜਾਬ ਨੂੰ ਕੁੱਟੋ। ਆਪਣੇ ਟਾਈਮ ਵੀ ਇੱਥੇ ਮੋਦੀ ਆਇਆ ਸੀ ਤੁਹਾਡੇ ਨੇੜੇ ਹੀ, ਜਾਂਦਾ ਹੋਇਆ ਕਹਿ ਗਿਆ, ਕਹਿੰਦਾ ਆਪਣੇ ਮੁੱਖ ਮੰਤਰੀ ਕੋ ਬਤਾ ਦੇਣਾ ਜਾਨ ਬਚਾ ਕੇ ਜਾ ਰਹਾ ਹੂੰ। ਮੈਂ ਕਿਹਾ ਯਾਰ ਤੇਰੇ ਡਲਾ ਨਹੀਂ ਵੱਜਿਆ, ਤੈਨੂੰ ਕਿਹਾ ਕਿਸੇ ਨੇ ਕੁਝ ਨਹੀਂ, ਉਈਓ ਬਦਨਾਮ ਕਰੀ ਜਾਂਦਾ। ਆਪਾਂ ਅੜੇ ਸੀ, ਚਾਹੇ ਮੈਂ ਦੋ ਢਾਈ ਤਿੰਨ ਸਾਲਾਂ ਤੋਂ ਆਪਣੇ ਪਿੰਡੇ ਪਰ ਹਟਾ ਰਿਹਾ, ਲੇਕਿਨ ਜਦ ਮੌਕਾ ਹੈ ਪੰਜਾਬ ਦੇ ਨਾਲ ਖੜਨਾ ਹੈ। ਔਰ ਇਹ ਹੈ ਜਿਹੜੇ ਗੋਡੇ ਟੇਕ ਕੇ ਆ ਗਏ ਉੱਥੇ। ਪੰਜਾਬ ਦੀ ਸੁਣਵਾਈ ਕੋਈ ਨਹੀਂ, ਪੰਜਾਬ ਅੱਜ ਲੀਡਰਲੈਸ ਹੋਇਆ ਪਿਆ। ਅੱਜ ਤੁਹਾਡੇ ਕੋਲ ਮੌਕਾ ਹੈ ਮੋੜ ਕੇ ਪੰਜਾਬ ਨੂੰ ਉਸੇ ਲੀਹ ਪਰ ਚੜਾਉਣ ਦਾ। ਤੁਸੀਂ ਅੱਜ ਤੁਹਾਡੇ ਹੱਥ ਬਾਗਡੋਰ ਹੈ। ਹਰ ਵਰਗ ਨੂੰ ਇਹਨਾਂ ਨੇ ਕੁੱਟਿਆ, ਦਲਿਤ ਵਰਗ ਹੈ, ਜਦ ਵੋਟਾਂ ਆਉਂਦੀਆਂ ਕਹਿੰਦੇ ਜੀ ਤੁਹਾਡਾ ਡਿਪਟੀ ਮੁੱਖ ਮੰਤਰੀ ਬਣਾਉਂਗੇ, ਜਦ ਵੋਟਾਂ ਚਲੇ ਜਾਂਦੀਆਂ ਛੱਡ ਦਿੰਦੇ ਗੱਲ ਨੂੰ। ਫੇਰ ਐਮਪੀ ਦੀਆਂ ਆ ਗਈਆਂ ਫੇਰ ਕਹਿਣ ਲੱਗ ਗਏ, ਹੁਣ ਫੇਰ ਕਹਿਣਗੇ, ਲੇਕਿਨ ਗਰੀਬ ਨੂੰ ਪੁੱਛਣਾ ਕੋਈ ਨਹੀਂ। ਦਸ ਲੱਖ ਨੌਜਵਾਨ ਡਿਗਰੀਆਂ ਕਰਕੇ ਘੁੰਮ ਰਿਹਾ ਹੈ ਐਸਸੀ ਵਰਗ ਦਾ, ਕੋਈ ਡਿਗਰੀ ਨਹੀਂ ਦੇ ਰਹੇ ਕਿਉਂਕਿ ਉਹ ਆਪਣੀ ਫੀਸ ਦੇਣ ਤੋਂ ਆਵਾਜ਼ਾਰ ਹੈ। ਜਿਹੜਾ ਵਜ਼ੀਫੇ ਦੇ ਪੈਸੇ ਆਉਂਦੇ ਉਹ ਇਹਨਾਂ ਨੇ ਹੋਰ ਪਾਸੇ ਵਰਤ ਲਏ। ਯੂਨੀਵਰਸਿਟੀਆਂ ਨੂੰ ਵਜ਼ੀਫੇ ਦੇ ਪੈਸੇ ਨਹੀਂ ਦਿੰਦੇ, ਉਹ ਡਿਗਰੀਆਂ ਨਹੀਂ ਦਿੰਦੀ, ਅਗਲੇ ਨੂੰ ਨੌਕਰੀ ਨਹੀਂ ਮਿਲਦੀ, ਉਹ ਵਿਹਲੇ ਫਿਰਦੇ। ਇਸ ਤਰੀਕੇ ਦੇ ਨਾਲ ਗਰੀਬ ਦੇ ਨਾਲ ਧੱਕਾ ਹੋ ਰਿਹਾ। ਬੀਬੀਆਂ ਬੈਠੀਆਂ ਮੇਰੀਆਂ, ਬਜ਼ੁਰਗ ਬੀਬੀਆਂ ਬੈਠੀਆਂ, ਕਹਿੰਦੇ ਜੀ ਹਜ਼ਾਰ ਹਜ਼ਾਰ ਰੁਪਇਆ ਮਹੀਨਾ ਦੇ ਕਰੋਗੇ, ਮੁੜ ਕੇ ਇੱਥੇ ਆਏ ਹੀ ਨਹੀਂ ਹਜ਼ਾਰ ਹਜ਼ਾਰ ਦਾ, ਹੁਣ ਪੈਂਤੀ ਪੈਂਤੀ ਹਜ਼ਾਰ ਹੋਇਆ ਪਿਆ ਬੀਬੀਆਂ ਦਾ। ਹੁਣ ਜਦ ਆ ਗਿਆ ਨਾ ਕੋਈ ਇਹਨਾਂ ਦਾ ਝਾੜੂ ਵਾਲਿਆਂ ਦਾ, ਪੁੱਛ ਜ਼ਰੂਰ ਲਿਓ ਵੀ ਦਾਦੇ ਮੰਗਾਉਣੇ, ਜਦ ਤੱਕ ਕਹਿੰਦੇ ਹਜ਼ਾਰ ਹਜ਼ਾਰ ਦਓਗੇ, ਹੁਣ ਕਿੱਥੇ ਹਜ਼ਾਰ ਰੁਪਇਆ। ਪੰਜਾਹ ਪਰਸੈਂਟ ਆਬਾਦੀ ਬੀਬੀਆਂ ਦੀ ਹੈ, ਲੇਕਿਨ ਧੋਖਾ ਕਰਿਆ ਇਹਨਾਂ ਨੇ। ਅੱਜ ਲੋਕ ਫੇਰ ਉਹੀ ਤਿੰਨ ਮਹੀਨੇ ਯਾਦ ਕਰ ਰਹੇ ਜਦ ਆਪਾਂ ਨੂੰ ਮਿਲੇ ਸੀ। ਮੈਂ ਪਿਛਲੇ ਪ੍ਰੋਗਰਾਮ 'ਚ ਗਿਆ, ਆਸ਼ਾ ਵਰਕਰ ਬੀਬੀਆਂ ਮਿਲ ਗਈਆਂ, ਕਹਿੰਦੀਆਂ ਵੀਰ ਜੀ ਤੁਸੀਂ ਸਾਡੀ ਤਨਖਾਹ ਵਧਾਈ ਸੀ, ਅਸੀਂ ਤਾਂ ਤੁਹਾਨੂੰ ਮਿਲਣ ਆਈਆਂ। ਫੇਰ ਮੈਂ ਤੁਰਨ ਲੱਗਿਆ ਤਾਂ ਪੁਲਿਸ ਵਾਲਾ ਕਹਿੰਦਾ ਜੀ ਮੈਂ ਫੋਟੋ ਖਿਚਾਣੀ ਹੈ, ਤੁਸੀਂ ਸਾਡੀ ਤਨਖਾਹ ਵਧਾਈ ਸੀ। ਆ ਹੁਣ ਮੈਂ ਚੜ੍ਹਨ ਲੱਗਿਆ, ਇੱਧਰ ਬੀਬੀਆਂ ਆ ਗਈਆਂ, ਕਹਿੰਦੀਆਂ ਅਸੀਂ ਆਂਗਣਵਾੜੀ ਵਾਲੀਆਂ ਆ ਹੈਗੀਆਂ ਕਿ ਚਲੇ ਗਈਆਂ? ਅੱਛਾ ਬੈਠੀਆਂ ਇੱਧਰ। ਇਹਨਾਂ ਦੀ ਵੀ ਤਨਖਾਹ ਵਧਾਈ ਸੀ। ਹਰ ਵਰਗ ਨੂੰ ਅਸੀਂ ਫਾਇਦਾ ਦਿੱਤਾ। ਤਿੰਨ ਮਹੀਨੇ ਨੂੰ ਲੋਕ ਯਾਦ ਕਰਦੇ। ਤੁਹਾਡੇ ਇਲਾਕੇ 'ਚ ਅੱਗੇ ਨਰਮਾ ਦੀ ਫਸਲ ਤਬਾਹ ਹੋ ਗਈ ਸੀ, ਹਰ ਕਿਸੇ ਨੂੰ ਸਤਾਰਾਂ ਹਜ਼ਾਰ ਦਾ ਮੁਆਵਜ਼ਾ ਦਿੱਤਾ। ਪਹਿਲਾਂ ਬਾਰਾਂ ਹਜ਼ਾਰ ਮਿਲਦਾ ਸੀ, ਬਾਦਲ ਦੇ ਟਾਈਮ ਅੱਠ ਹਜ਼ਾਰ ਮਿਲਿਆ, ਮਹਾਰਾਜੇ ਦੇ ਟਾਈਮ ਬਾਰਾਂ ਹਜ਼ਾਰ ਮਿਲਿਆ, ਆਪਣਾ ਟਾਈਮ ਆਇਆ ਤਾਂ ਆਪਾਂ ਨੇ ਸਤਾਰਾਂ ਹਜ਼ਾਰ ਮੁਆਵਜ਼ਾ ਹਰ ਕਿਸੇ ਨੂੰ ਦਿੱਤਾ। ਹੁਣ ਆਪ ਆਪਣੇ ਵਾਲਾ ਧੂ ਤੂ ਕਹਿੰਦਾ ਜੀ ਮੁਰਗੀਆਂ ਦੇ ਵੀ ਦਊਂਗਾ, ਆਂਡਿਆਂ ਦੇ ਵੀ ਦਊਂਗਾ, ਮੁਰਗੀ ਫਾਰਮ ਦੇ ਵੀ ਦਊਂਗਾ, ਦਿੱਤਾ ਕੁਝ ਵੀ ਨਹੀਂ। ਇਹ ਗਲਤੀ ਹੋ ਗਈ ਹੈ ਲੋਕਾਂ ਤੇ। ਲੋਕ ਅੱਜ ਪਛਤਾ ਰਹੇ ਆ, ਅੰਦਰ ਵੜ ਵੜ ਕੇ ਆਪਣੇ ਚਪੇੜਾਂ ਮਾਰਦੇ ਕਿ ਕਿਹੜੇ ਟਾਈਮ ਗਲਤ ਫੈਸਲਾ ਲੈ ਲਿਆ, ਇਹ ਤੂੰ ਤੂੰ ਨੂੰ ਸਾਰਾ ਕੁਝ ਸੰਭਾਲਤਾ। ਅੱਜ ਕੇਜਰੀਵਾਲ ਨੇ ਇਹਨੂੰ ਤੋਤਾ ਬਣਾ ਕੇ ਪਿੰਜਰੇ 'ਚ ਰੱਖਿਆ ਹੋਇਆ, ਇੱਕ ਸ਼ਬਦ ਉਹਦੇ ਪੁੱਛੇ ਤੇ ਬਿਨਾਂ ਨਹੀਂ ਬੋਲ ਸਕਦਾ। ਮੈਂ ਕਿਹਾ ਸੀ ਕਾਲੇ ਅੰਗਰੇਜ਼ ਆ ਗਏ ਆ, ਇਹ ਦੇਸ਼ ਆਪਣੇ ਸੂਬੇ ਨੂੰ ਲੁੱਟਣਗੇ। ਇਹਦੇ ਆਲੇ ਦੁਆਲੇ ਸਾਰੇ ਬਾਹਰ ਦੇ ਬੁਲਾ ਕੇ ਬਿਠਾਏ ਵੇ ਆ ਜਿਹੜੇ ਇਹਨੂੰ ਚਲਾਉਂਦੇ ਆ। ਇਹਦੇ ਆਪਣੇ ਪੀਏਸੀ ਜੇ ਸਭ ਤਾਰ ਤੇ ਕਿਸੇ ਨੂੰ ਨਹੀਂ ਰੱਖਣ ਦਿੰਦੇ। ਪਰਿਵਾਰ ਵੀ ਹੁਣ ਤਾਂ ਇਹਨਾਂ ਥੋੜਾ ਜਿਹਾ ਬਾਹਰ ਕਰਤਾ। ਪਹਿਲਾਂ ਪਰਿਵਾਰ ਨੇ ਵੀ ਖਾਸੀ ਹਨੇਰੀ ਹੀ ਲਿਆਂਦੀ ਹੈ, ਭਰ ਲਏ ਜਿੰਨਾ ਕੁ ਭਰ ਹੋ ਸਕਦਾ ਸੀ, ਲੁੱਟ ਪਾਈ ਵੀ ਹੈ। ਕਿਸੇ ਨੌਜਵਾਨ ਨੂੰ ਟਿਕਟ ਨਹੀਂ ਜਿਹੜੇ ਇਹਨਾਂ ਦੇ ਮਗਰ ਫਿਰਦੇ ਸੀ। ਆ ਉਰੇ ਵਾਲੀ ਹੁਣ ਸੀਟ ਵਿਹਲੀ ਹੋਈ ਸੀ, ਬਈ ਤੁਸੀਂ ਆਮ ਆਦਮੀ ਪਾਰਟੀ ਦੇ ਕਿਸੇ ਬੰਦੇ ਨੂੰ ਦੇ ਦਿਓ, ਉਹ ਵੀ ਆਪਣੇ ਟੱਬਰ ਨੂੰ, ਮਾਸੀ ਦੇ ਮੁੰਡੇ ਨੂੰ ਦਵਾਈ ਹੈ ਇਹਨੇ ਤੁਹਾਡੇ ਐਮਪੀ ਨੇ, ਕਿਸੇ ਆਮ ਨੌਜਵਾਨ ਦੇ ਪਰਿਵਾਰ ਨੂੰ ਨਹੀਂ ਮਿਲਾਈ। ਲੇਕਿਨ ਕਾਂਗਰਸ ਪਾਰਟੀ ਹੈ, ਉਹਨੇ ਤੁਹਾਨੂੰ ਇੱਕ ਨੌਜਵਾਨ ਹੀਰੇ ਵਰਗਾ ਬੰਦਾ, ਨਾਮ ਹੈ ਕਾਲਾ, ਉਹ ਕਾਲਾ ਨਹੀਂ ਹੈ, ਕਹਿੰਦੇ ਕਾਲਾ ਢਿੱਲੋਂ ਨੂੰ ਦਿੱਤੀ ਹੈ। ਇਹ ਆਉਣ ਵਾਲਾ ਤੁਹਾਡਾ ਚਮਕਦਾ ਸਿਤਾਰਾ ਹੈ। ਹੁਣ ਤਾਂ ਨਹੀਂ ਮੈਂ ਕਹਿੰਦਾ, ਦੋ ਸਾਲ ਲੰਘ ਲੈਣ ਤੋਂ ਸ਼ਾਇਦ ਉਸ ਤੋਂ ਪਹਿਲਾਂ ਇਹਨਾਂ ਦਾ ਪਟਾਕਾ ਪੈ ਜਾਣਾ, ਉਸ ਤੋਂ ਬਾਅਦ ਇਸ ਕਾਲੇ ਢਿੱਲੋਂ ਨੇ ਤੁਹਾਡੇ ਕੋਲ ਮੰਤਰੀ ਬਣ ਕੇ ਆਉਣਾ। ਤੁਸੀਂ ਸਾਂਭਿਆ ਹੋਇਆ ਮੈਂ ਦੇਖ ਲਿਆ ਇਲਾਕੇ 'ਚ ਘੁੰਮ ਕੇ, ਥੋੜਾ ਜਿਹਾ ਹੋਰ ਮਿਹਨਤ ਕਰ ਲਓ ਕਿ ਇਹਨਾਂ ਨੇ ਭੱਜ ਹੀ ਜਾਣਾ ਫਿਰ। Bhagwant Maan ਤਾਂ ਆਉਂਦਾ ਹੀ ਨਹੀਂ ਛੇਤੀ ਛੇਤੀ, ਜੇ ਆਉਂਦਾ ਵੀ ਆਲਮੱਡੀਆਂ ਜੇ ਪੜ੍ਹ ਕੇ ਚਲੇ ਜਾਂਦਾ, ਉਹ ਤਾਂ ਇਹਨੂੰ ਚਾਹੁੰਦਾ ਹੀ ਨਹੀਂ ਜਿੱਤੇ। ਤੇ ਜਿਹੜਾ ਫਿਰਦਾ ਵੀ ਹੈ ਇਹਨਾਂ ਨੇ ਵੀ ਨਹੀਂ ਰਹਿਣਾ। ਇਸ ਕਰਕੇ ਇਹਨੂੰ ਸੰਭਾਲ ਲਓ, ਅੱਜ ਮੌਕਾ ਹੈ। ਅੱਜ ਆਪਾਂ ਮੌਕਾ ਸੰਭਾਲਿਆ ਤਾਂ ਇਹਨਾਂ ਦੀ ਸਰਕਾਰ ਇੱਕ ਮਹੀਨਾ ਨਹੀਂ ਰਹਿਣੀ, ਟੁੱਟ ਜਾਣੀ। ਸੋ ਆਓ ਤਕੜੇ ਹੋ ਕੇ ਪੰਜਾਬ ਨੂੰ ਸੰਭਾਲੀਏ। ਇਹ ਚਲੇ ਗਏ ਤਾਂ ਪੰਜਾਬ ਦੀ ਕਿਸਾਨੀ ਬਚਣੀ, ਪੰਜਾਬ ਦਾ ਮਜ਼ਦੂਰ ਬਚਣਾ, ਪੰਜਾਬ ਦਾ ਦਲਿਤ ਬਚਣਾ, ਪੰਜਾਬ ਦਾ ਕਰਮਚਾਰੀ ਬਚਣਾ, ਪੰਜਾਬ ਦੇ ਪੈਨਸ਼ਨਰ ਬਚਣੇ। ਕਿਸੇ ਦਾ ਕੁਝ ਕਰਿਆ ਹੀ ਨਹੀਂ। ਸੋ ਆਓ ਸਾਰੇ ਜਾਣੇ, ਇੱਕ ਉਹ ਸਾਡਾ ਹੋਰ ਵੀ ਢਿੱਲੋਂ ਖੜਾ ਜਿਹੜਾ ਪਹਿਲਾਂ ਹੁੰਦਾ ਸੀ ਕਾਂਗਰਸ 'ਚ, ਕੇਵਲ ਢਿੱਲੋਂ, ਉਹ ਦਸ ਸਾਲ ਤੋਂ ਉਹਨੇ ਕਿਸੇ ਦਾ ਟੈਲੀਫੋਨ ਹੀ ਨਹੀਂ ਚੱਕਿਆ। ਮੈਨੂੰ ਕਹਿੰਦੇ ਜੀ ਇਹ ਹਾਰ ਕਾਹਦੇ ਜਾਂਦਾ? ਮੈਂ ਕਿਹਾ ਯਾਰ ਜਿੱਤੂਗਾ ਕਿਸ ਤਰ੍ਹਾਂ, ਜਦ ਕਿਸੇ ਨੂੰ ਮਿਲਣਾ ਹੀ ਨਹੀਂ, ਰਹਿਣਾ ਤਾਂ ਚੰਡੀਗੜ੍ਹ ਹੈ, ਤੁਹਾਡੇ ਤਾਂ ਉਰੇ ਰਹਿਣਾ ਨਹੀਂ, ਫਿਰ ਜਿੱਤੂਗਾ ਕਿਸ ਤਰ੍ਹਾਂ? ਕਹਿੰਦੇ ਜੀ ਇਹ ਤਾਂ ਕਿਸੇ ਦਾ ਵੀ ਟੈਲੀਫੋਨ ਚੱਕਦਾ। ਮੈਂ ਕਿਹਾ ਦੋ ਬੰਦਿਆਂ ਦਾ ਚੱਕਦਾ, ਇੱਕ ਮਹਾਰਾਜੇ ਦਾ, ਇੱਕ ਅਰੂਸਾ ਦਾ, ਹੋਰ ਕਿਸੇ ਦਾ ਨਹੀਂ ਚੱਕਦਾ।
ਸੋ ਤੁਸੀਂ ਤਗੜੇ ਹੋ ਜਾਓ ਬਾਈ, ਆਪਾਂ ਨੇ ਕਾਲਾ ਢਿੱਲੋਂ ਨੂੰ ਜਿਤਾ ਕੇ ਕਾਂਗਰਸ ਅੱਗੇ ਲੈ ਕੇ ਆਉਣੀ ਹੈ, ਫਿਰ ਤੇ ਪੰਜਾਬ ਨੂੰ ਇਹਦੀਆਂ ਲੀਹਾਂ ਤੇ ਤਰੱਕੀ ਦੀਆਂ ਤੇ ਤੋਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੱਡੀ ਗਿਣਤੀ 'ਚ ਇੱਥੇ ਬੜਾ ਭਾਰੀ ਸਵਾਗਤ ਕੀਤਾ, ਤੁਹਾਡਾ ਬਹੁਤ ਬਹੁਤ ਮਿਹਰਬਾਨੀ। ਫਸਲ ਬਹੁਤ ਹੈ, ਝਾੜ ਵੀ ਇੰਨਾ ਹੀ ਦੇ ਦਿਓ, ਵੋਟਾਂ ਵੀ ਇਸ ਤਰ੍ਹਾਂ ਹੀ ਪਾਇਓ ਜਿੰਨੇ ਤੁਸੀਂ ਬੈਠੇ ਆ, ਤੁਸੀਂ ਇਸ ਤਰੀਕੇ ਦੇ ਨਾਲ।